ਬੱਚਿਆਂ ਤੋਂ ਸਿੱਖੋ ਕਿਵੇਂ ਪਿਆਰ ਪਾਈਦਾ, ਹੁਣੇ ਲੜੀਦਾ ਤੇ ਹੁਣੇ ਮੰਨ ਜਾਈਦਾ। ਬੱਚਿਆਂ ਤੋਂ ਸਿੱਖੋ ਕਿਵੇਂ ਪਿਆਰ ਪਾਈਦਾ, ਹੁਣੇ ਲੜੀਦਾ ਤੇ ਹੁਣੇ ਮੰਨ ਜਾਈਦਾ। ਦੂਈ ਤੇ ਦਵੈਤ ਨਾ ਭੇਦ ਰੱਖਦੇ, ਤਾਈਓਂ ਹੀ ਤਾਂ ਬੱਚੇ ਨੇ ਖੁਦਾ ਲੱਗਦੇ। ਇਹਨਾਂ ਦਾ ਨਹੀਂ ਦਿਲ ਕਦੇ ਵੀ ਦੁਖਾਈਦਾ। ਬੱਚਿਆਂ ਨੂੰ ਸਿੱਖੋ ਕਿਵੇਂ ਪਿਆਰ ਪਾਈਦਾ, ਹੁਣੇ ਲੜੀਦਾ ਤੇ ਹੁਣੇ ਮੰਨ ਜਾਈਦਾ। ਤੇ ਅੱਜ ਐਸ ਵੇਲੇ ਅਸੀਂ ਮੌਜੂਦ ਹਾਂ ਪੰਜਾਬ ਦੇ ਅੰਦਰ ਜ਼ਿਲ੍ਹਾ ਜਲੰਧਰ ਤੇ ਤਹਿਸੀਲ ਫਿਲੌਰ ਦਾ ਇਤਿਹਾਸਕ ਪਿੰਡ, ਬੜਾ ਜਾਗਰੂਕ ਪਿੰਡ, ਪਿੰਡ ਵਿਰਕ, ਜਿੱਥੇ ਕਿ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਆ। ਤੇ ਅੱਜ ਇੱਥੇ ਵਿਸ਼ਾਲ ਇੱਕ ਮੇਲਾ ਕਰਵਾਇਆ ਗਿਆ ਪੰਜਾਬੀ ਮਾਂ ਬੋਲੀ ਤੇ ਲਿਸਟਰ UK ਦੇ ਵੱਲੋਂ।
ਤੇ ਮੇਰੇ ਨਾਲ ਨੇ ਤਰਲੋਚਨ ਸਿੰਘ ਵਿਰਕ ਜੀ। ਵਿਰਕ ਸਾਹਿਬ ਜੀ, ਸਵਾਗਤ ਹੈ ਜੀ ਅੱਜ ਪੰਜਾਬ ਦੇ ਵਿੱਚ ਔਰ ਸਕੂਲ ਦੇ ਵਿੱਚ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਠੀਕ ਠਾਕ ਹੋ ਜੀ?
ਹਾਂਜੀ, ਠੀਕ ਠਾਕ ਰਾਜੀ।
ਅੱਜ ਆਪ ਜੀ ਦੀ ਸੋਚ ਦੇ ਮੁਤਾਬਕ ਪਿੰਡ ਦੇ ਵਿੱਚ ਸਰਕਾਰੀ ਸਕੂਲ ਦੇ ਵਿੱਚ ਪੰਜਾਬੀ ਮਾਂ ਬੋਲੀ ਤੇ ਪ੍ਰੋਗਰਾਮ ਕੀਤਾ ਗਿਆ।
ਹਾਂਜੀ।
ਜਦੋਂ ਤੁਹਾਡੇ ਮਨ ਦੇ ਵਿੱਚ ਆਇਆ ਵੀ ਇਹ ਪ੍ਰੋਗਰਾਮ ਇੱਥੇ ਕੀਤਾ ਜਾਵੇ, ਕਰਨਾ ਹੈ, ਤਾਂ ਕੀ ਖਿਆਲ ਸੀ ਤੁਹਾਡੇ?
ਅਸੀਂ ਉੱਥੇ ਪੰਜਾਬੀ ਲਿਸਨਰਜ਼ ਕਲੱਬ ਨਾ 30 ਸਾਲ ਪਹਿਲਾਂ ਸ਼ੁਰੂ ਕੀਤਾ ਸੀ। ਜੀ। ਤੇ ਐਤਕੀਂ ਉਹਦੇ ਬਹੁਤ ਉੱਚ ਪੱਧਰ ਤੇ ਅਸੀਂ ਸਮਾਗਮ ਕਰਾ ਰਹੇ ਹਾਂ। ਤੇ ਮੈਂ ਇੱਥੇ ਪਿੰਡ ਆਇਆ ਹੋਇਆ ਸੀ ਤੇ 2 ਸਾਲ ਪਹਿਲਾਂ ਮੈਂ ਆਇਆ ਸੀ, ਉਦੋਂ ਮੈਂ ਕੋਈ ਨਾ ਕੋਈ ਪ੍ਰੋਗਰਾਮ ਕਰਾਉਣਾ ਚਾਹੁੰਦਾ ਸੀ।
ਵਾਹ ਜੀ ਵਾਹ।
ਤਾਂ ਹੁਣ ਸਾਡੀ 30ਵੀਂ ਐਨੀਵਰਸਰੀ ਹੋਣ ਕਰਕੇ, ਵਰ੍ਹੇਗੰਢ ਹੋਣ ਕਰਕੇ ਅਸੀਂ ਕਿਹਾ ਭਈ ਕਿਉਂ ਨਾ ਇੱਥੇ ਫਿਰ ਇਸ ਸਾਲ ਪ੍ਰੋਗਰਾਮ ਇੱਥੇ ਲਿਖਾਈ ਦੇ ਮੁਕਾਬਲੇ ਕਰਾਏ ਜਾਣ। ਤੇ ਫਿਰ ਹੈੱਡ ਟੀਚਰ ਜਿਹੜੀ ਮੁੱਖ ਅਧਿਆਪਕਾ ਪਰਮਜੀਤ ਕੌਰ ਤੇ ਸਰਪੰਚ ਉਹਨਾਂ ਨਾਲ ਗੱਲ ਹੋਈ ਤੇ ਇਹਨਾਂ ਦਾ ਪੂਰਾ ਸਹਿਯੋਗ ਮਿਲਿਆ, ਜਿਨ੍ਹਾਂ ਦਾ ਮੈਂ ਬਹੁਤ ਧੰਨਵਾਦੀ ਹਾਂ। ਤਾਂ ਅੱਜ ਦਾ ਪ੍ਰੋਗਰਾਮ ਦੇਖ ਕੇ, ਬੱਚਿਆਂ ਦਾ ਮਿਆਰ ਦੇਖ ਕੇ ਪੰਜਾਬੀ ਵਿੱਚ, ਵਾਹ। ਕਈਆਂ ਨੇ ਮੂੰਹ ਜ਼ਬਾਨੀ ਕਵਿਤਾ ਪੜ੍ਹੀਆਂ।
ਵਾਹ।
ਯਾਨੀ ਕਿ ਮੈਂ ਥੋੜ੍ਹਾ ਬਹੁਤਾ ਲਿਖ ਲੈਂਦਾ, ਤਾਂ ਮੈਂ ਕੋਸ਼ਿਸ਼ ਕਰੂੰਗਾ ਵੀ ਇਹ ਜਦੋਂ ਜਿਨ੍ਹਾਂ ਬੱਚਿਆਂ ਨੇ ਜਿੱਦਾਂ ਅੱਜ ਜਿੰਨੀ ਉੱਚੀ ਮਿਆਰ ਨਾਲ ਪ੍ਰੋਗਰਾਮ ਕੀਤਾ, ਤਾਂ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਆ। ਮੈਂ ਤਾਂ ਯਾਨੀ ਕਿ ਹੈਰਾਨ ਰਹਿ ਗਿਆ।
ਜੀ।
ਅਸੀਂ ਉੱਥੇ ਸਮਾਗਮ ਕਰਾਈਦੇ ਆ, ਜਿਹੜੇ ਉਹ ਕਈਆਂ ਨੇ ਕਿਤਾਬਾਂ ਲਿਖੀਆਂ ਜਾਂ ਉਹਨਾਂ ਕੋਲ ਵੀ ਇੱਦਾਂ ਦਾ ਪ੍ਰੋਗਰਾਮ ਨਹੀਂ ਕਰ ਹੋਇਆ। ਤਾਂ ਮੈਂ ਸੱਚ ਦਿਲੋਂ ਇਹ ਕਹਿਣਾ ਵੀ ਅਸੀਂ ਉੱਥੇ ਬਹੁਤ ਹਾਈ ਲੈਵਲ, ਉੱਚੀ ਲੈਵਲ ਤੇ ਨਾ ਪੰਜਾਬੀ ਸੈਮੀਨਾਰ ਕਰਾ ਰਹੇ ਆ, ਜਿਹਦੇ ਵਿੱਚ ਕੈਨੇਡਾ, ਪਾਕਿਸਤਾਨ, ਇੰਡੀਆ ਤੋਂ ਤਾਂ ਉੱਥੇ ਬੁਲਾਰੇ ਆ ਰਹੇ ਆ। ਤਾਂ ਮੇਰਾ ਜੀਅ ਕਰਦਾ ਵੀ ਇਹਨਾਂ ਬੱਚਿਆਂ ਨੂੰ ਉੱਥੇ ਲੈ ਜਾਈਏ ਤੇ ਇਹ ਉਹਨਾਂ ਨਾਲ ਬੈਟਰ ਪਰਫਾਰਮ
ਵਿਰਕਾਂ ਤੋਂ ਬੱਚਿਆਂ ਨੂੰ, ਸਕੂਲ ਵਾਲਿਆਂ ਨੂੰ ਉੱਥੇ ਅਮਰੀਕਾ ਚਲੇ ਜਾਈਏ ਤੇ ਉੱਥੇ ਕਲਾਕਾਰੀ ਕਰਕੇ ਦਿਖਾ ਲੈਣ, ਹੈਂ?
ਇੰਗਲੈਂਡ, ਹਾਂਜੀ।
ਇੰਗਲੈਂਡ
ਮੇਰਾ ਖਿਆਲ ਉਹ ਦੂਜਿਆਂ ਬੁਲਾਰਿਆਂ ਨਾਲੋਂ ਬੈਟਰ ਰਹੂਗੇ।
ਹਾਂ, ਨਹੀਂ, ਬੱਚੇ ਤਾਂ ਸਾਰੇ ਤਿਆਰ ਹੀ ਆ ਜਾਣ ਨੂੰ। ਬੱਚਿਆਂ ਦੇ ਤਾਂ ਮਾਪੇ ਵੀ ਤਿਆਰ ਵਾ।
ਹਾਂਜੀ, ਹਾਂਜੀ, ਹਾਂਜੀ।
ਤੁਸੀਂ ਇੱਕ ਵਾਰੀ ਵੀਜ਼ਾ ਲਵਾ ਕੇ ਟਿਕਟ ਭੇਜੋ।
ਮੈਂ ਦਿਲੋਂ ਕਹਿ ਰਿਹਾ ਮੈਂ ਕਰਕੇ ਮੈਂ 30 ਸਾਲ ਤੋਂ ਪ੍ਰੋਗਰਾਮ ਉੱਥੇ ਕਰਾ ਰਿਹਾ ਤੇ ਅਸੀਂ ਹਮੇਸ਼ਾ ਹੀ ਬੱਚਿਆਂ ਨੂੰ ਜੋੜੀ ਦਾ ਹਮੇਸ਼ਾ, ਚਾਹੇ ਰੰਗ ਭਰਨ ਵਿੱਚ, ਚਾਹੇ ਲਿਖਣ ਦੇ ਮੁਕਾਬਲਿਆਂ ਵਿੱਚ। 10 ਸਾਲ ਪਹਿਲਾਂ ਅਸੀਂ ਲਿਖਣ ਦੇ ਮੁਕਾਬਲੇ ਕਰਾਏ ਸੀ ਗੁਰੂ ਤੇਗ ਬਹਾਦਰ ਗੁਰਦੁਆਰੇ, ਉਹ 'ਚ 150 ਬੱਚੇ ਨੇ ਭਾਗ ਲਿਆ ਸੀ।
ਅੱਛਾ ਜੀ।
ਤੇ ਉਹਦੇ ਕਰਾਉਣ ਦੇ ਸੰਬੰਧ ਵਿੱਚ ਡਾਕਟਰ ਹਰਸ਼ਿੰਦਰ ਕੌਰ ਨੀ ਪਟਿਆਲਾ ਵਾਲੇ, ਜੀ, ਜੀ, ਉਹਨਾਂ ਨੇ ਬਹੁਤ ਸੋਹਣੇ ਸ਼ਬਦ ਲਿਖੇ ਸੀ।
ਜੀ, ਜੀ।
ਤੇ ਜਿਹੜਾ ਮਾਂ ਬੋਲੀ ਨਾਲ ਪਿਆਰ ਕਰਦਾ ਹੈ ਨਾ, ਉਹਨੂੰ ਮਾਂ ਵਾਂਗੂ ਪਿਆਰ ਮਿਲਦਾ।
ਜੀ, ਜੀ, ਜੀ।
ਤੇ ਉਹਨੂੰ ਕਦੇ ਘਾਟ ਨਹੀਂ ਹੋ ਸਕਦੀ, ਹੈ ਨਾ। ਤੇ ਨਾਲੇ ਆਪਾਂ ਨੂੰ ਪਤਾ ਹੀ ਆ, ਜੇ ਕਸੇ ਕੌਮ ਨੂੰ ਮੁਕਾਉਣਾ ਹੋਵੇ ਨਾ, ਬਾਹਲਾ ਕੁਛ ਕਰਨ ਦੀ ਲੋੜ ਨਹੀਂ, ਮਾਂ ਬੋਲੀ ਉਹਤੋਂ ਖੋਹ ਲਓ, ਆਪੇ ਕੌਮ ਮੁੱਕ ਜਾਂਦੀ ਆ, ਹੈ ਨਾ। ਤੇ ਮੇਰਾ ਇਹ ਵਿਚਾਰ ਆ ਵੀ ਜਿੰਨਾ ਚਿਰ ਇਹ ਸਕੂਲ ਵਰਗੇ ਬੱਚੇ ਆ ਤੇ ਇਹ ਸਕੂਲ ਦਾ ਜੋ ਇਹ ਇੱਥੇ ਕਰ ਰਹੇ ਆ, ਜਿੰਨਾ ਚਿਰ ਪੰਜਾਬੀ ਨੂੰ ਨਹੀਂ ਕੁਛ ਹੋ ਸਕਦਾ। ਤੇ ਤੁਹਾਡੇ ਵਰਗੇ ਪੱਤਰਕਾਰ ਹੈਗੇ ਆ ਤੇ ਆਪਣੀ ਬੋਲੀ ਨੂੰ ਕੋਈ ਘਾਟ ਨਹੀਂ ਹੋਣਾ, ਹੈ ਨਾ। ਤੇ ਘੱਟ ਵੱਧ ਸਾਰਿਆਂ ਨੂੰ ਹੁੰਦਾ ਰਹਿੰਦਾ।
ਤੇ ਅੱਜ ਇਸ ਸਮਾਗਮ ਦੇ ਵਿੱਚ ਜਿੱਥੇ ਤੁਸੀਂ ਬੱਚਿਆਂ ਦੇ ਮੁਕਾਬਲੇ ਕਰਵਾਏ ਚਿੱਤਰਕਾਰੀ ਦੇ ਜਾਂ ਪੰਜਾਬੀ ਲੇਖਣੀ ਦੇ, ਤੇ ਉੱਥੇ ਅੱਜ ਸਮਾਗਮ ਵੀ ਸੀ ਜਿੱਥੇ ਬੱਚਿਆਂ ਦਾ ਤੁਸੀਂ ਹੌਸਲਾ ਅਫਜ਼ਾਈ ਕਰਨ ਦੇ ਲਈ ਉਹਨਾਂ ਨੂੰ ਸਨਮਾਨ ਵੀ ਕੀਤਾ, ਕੈਸ਼ ਪ੍ਰਾਈਜ਼ ਵੀ ਦਿੱਤੇ ਆ।
ਹਾਂਜੀ, ਸਾਰੇ ਬੱਚਿਆਂ ਨੂੰ ਜਿਹੜੇ ਚਾਰ ਹਿੱਸਿਆਂ ਵਿੱਚ ਇਹ ਲਿਖਣ ਤੇ ਬੋਲਣ ਦੇ ਮੁਕਾਬਲੇ ਨੂੰ ਵੰਡਿਆ ਗਿਆ ਸੀ। ਜਿਹੜੇ ਛੋਟੇ ਬੱਚੇ ਸੀ ਨਾ ਕਰਕੇ ਉਹ ਲਿਖ ਨਹੀਂ ਸਕਦੇ, ਉਹਨਾਂ ਨੂੰ ਰੰਗ ਭਰਨ ਦੇ 'ਚ ਰੱਖਿਆ ਗਿਆ ਸੀ। ਹਾਂਜੀ, ਤੇ ਫੇਰ ਦੂਜਾ ਸੀਗਾ ਸੁੰਦਰ ਲਿਖਾਈ ਦੇ, ਫਿਰ ਤੀਜਾ ਸੀਗਾ ਲੇਖ ਲਿਖਣ ਦੇ, ਤੇ ਚੌਥਾ ਸੀਗਾ ਬੋਲਣ ਦੇ ਤੇ ਕਵਿਤਾ ਪੜ੍ਹਨ ਦੇ।
ਜੀ, ਜੀ।
ਤੇ ਕਵਿਤਾ ਪੜ੍ਹਨ ਵਾਲੇ ਬੱਚਿਆਂ ਨੇ ਨਾ ਕਈਆਂ ਨੇ ਮੂੰਹ ਜ਼ਬਾਨੀ, ਮਨਜਿੰਦਰ ਸਿੰਘ ਸੀ ਇੱਕ, ਉਹ ਫਸਟ ਪ੍ਰਾਈਜ਼ ਜਿੱਤਿਆ ਕਵਿਤਾ ਪੜ੍ਹਨ 'ਚ, ਉਹ ਮੂੰਹ ਜ਼ਬਾਨੀ ਕਵਿਤਾ ਪੜ੍ਹੀ। ਜੀ। ਤੇ ਕਈਆਂ ਨੇ ਤਾਂ ਪੜ੍ਹ ਕੇ, ਪੇਪਰ ਤੋਂ ਪੜ੍ਹ ਕੇ ਬੋਲੇ ਤੇ ਉਹ ਮਨਜਿੰਦਰ ਸਿੰਘ ਨੇ ਮੂੰਹ ਜ਼ਬਾਨੀ ਪੜ੍ਹੀ।
ਜੀ, ਜੀ। ਜਿੱਥੇ ਤੁਸੀਂ ਅੱਜ ਤੁਸੀਂ ਯੂਕੇ ਦੇ ਵਿੱਚ ਵੀ ਮਿਹਨਤ ਕਰਦੇ ਹੋ, ਜਦੋਂ ਤੁਸੀਂ ਪੰਜਾਬ ਆਉਂਦੇ ਤੇ ਇੱਥੇ ਵੀ ਤੁਸੀਂ ਯਤਨ ਆਪਣੇ ਆਪਣੇ ਲੈਵਲ ਤੇ ਤੁਸੀਂ ਵਧੀਆ ਤਰੀਕੇ ਨਾਲ, ਤਾਂ ਕਿ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਹੈ, ਜਿਹੜੇ ਆਪਣੀ ਪੰਜਾਬੀ ਮਾਂ ਬੋਲੀ ਹੈ, ਜਿਹੜੇ ਉਹਦੇ ਨਾਲ ਪਿਆਰ ਕਰਨ ਤੇ ਇਹ ਤੋਂ ਟੁੱਟਣ ਨਾ।
ਕੋਸ਼ਿਸ਼ ਕਰਦੇ। ਜੀ।
ਅੱਜ ਚਿੰਤਾ ਦਾ ਇਹ ਵੀ ਵਿਸ਼ਾ ਹੈ ਤਰਲੋਚਨ ਸਿੰਘ ਵਿਰਕ ਸਾਹਿਬ, ਕਿ ਪੰਜਾਬ ਦੇ ਵਿੱਚ ਅੱਜ ਬਹੁ ਗਿਣਤੀ ਸਕੂਲ ਉਹ ਨੇ ਜਿਨ੍ਹਾਂ ਨੂੰ ਪ੍ਰਵਾਸੀ ਚਲਾਉਂਦੇ ਨੇ।
ਜੀ।
ਕਿਸੇ ਵੇਲੇ ਪੰਜਾਬ ਦੇ ਵਿੱਚ ਦੂਜਿਆਂ ਸੂਬਿਆਂ ਚੋਂ ਆਏ ਲੋਕਾਂ ਨੂੰ ਇਹ ਕਿਹਾ ਜਾਂਦਾ ਸੀ ਕਿ ਪ੍ਰਵਾਸੀ ਮਜ਼ਦੂਰ ਹੈ।
ਹਾਂਜੀ, ਹਾਂਜੀ।
ਅੱਜ ਦੀ ਤਰੀਕ ਦੇ ਵਿੱਚ ਐਜੂਕੇਸ਼ਨ ਦੇ ਉੱਤੇ ਬਹੁਤੇ ਸਕੂਲ ਪੰਜਾਬ 'ਚ ਇਦਾਂ ਦੇ ਨੇ ਜਿਨ੍ਹਾਂ ਦੇ ਮਾਲਕ ਵੀ ਪ੍ਰਵਾਸੀ ਨੇ, ਪ੍ਰਿੰਸੀਪਲ ਵੀ ਪ੍ਰਵਾਸੀ ਨੇ, ਤੇ ਉੱਥੇ ਦਾ ਸਟਾਫ ਜਿਹੜਾ ਉਹ ਉਹਨਾਂ ਦੀ ਅਗਵਾਈ ਦੇ ਵਿੱਚ ਕੰਮ ਕਰਦਾ। ਪੜ੍ਹਦੇ ਬੱਚੇ ਉੱਥੇ ਪੰਜਾਬੀ ਹੈ। ਕੀ ਆਸ ਰੱਖ ਸਕਦੇ ਉਹਨਾਂ ਤੋਂ ਜਿਹੜੇ ਹਰ ਵੇਲੇ ਗੱਲ ਵੀ ਹਿੰਦੀ 'ਚ ਹੀ ਕਰਦੇ ਆ?
ਮੈਂ ਤਾਂ ایہہ تہاڈے توں ہی سنیا، پر ایداں سنیا سی وی کئی سکولاں وچ پنجابی بولنا منع کیتا ہے نا، اوہ وی اپنے منہ تے چپیڑ آ۔
ਪੰਜਾਬੀ ਬੋਲਣੀ ਮਨ੍ਹਾ ਕੀਤਾ ਉਹ ਵੀ ਹੈ, ਪਰ ਪੰਜਾਬ ਦੇ ਵਿੱਚ, ਜਿਵੇਂ ਇੱਥੇ ਸ਼ਹਿਰ ਗੁਰਾਇਆ ਦੇ ਵਿੱਚ ਕਈ ਸਕੂਲ ਏਦਾਂ ਦੇ ਜਿਹਦੇ ਮਾਲਕ ਪ੍ਰਵਾਸੀ ਹੈ, ਹਾਂਜੀ, ਹਿੰਦੀ ਬੋਲਦੇ ਨੇ, ਹਾਂਜੀ।
ਹਾਂਜੀ, ਹਾਂਜੀ।
ਪਰ ਉਹ ਸਕੂਲ ਤੇ ਪੈਸਾ ਵੀ, ਸਰਮਾਇਆ ਵੀ ਉਹਨਾਂ ਜ਼ਮੀਨ ਖਰੀਦ ਕੇ ਵੱਡੇ ਸ਼ਹਿਰਾਂ ਦੇ ਵਿੱਚ ਵੱਡੇ ਉਹਨਾਂ ਨੇ ਸਕੂਲ ਖੋਲ੍ਹੇ ਨੇ, ਵੱਡੇ ਕਨਵੈਂਟ ਸਕੂਲ ਖੋਲ੍ਹੇ ਨੇ ਔਰ ਉਹ ਪ੍ਰਵਾਸੀ ਚਲਾ ਰਹੇ ਨੇ। ਪੜ੍ਹਨ ਉੱਥੇ ਪੰਜਾਬੀਆਂ ਦੇ ਬੱਚੇ ਜਾਂਦੇ ਆ। ਦੂਜੀ ਗੱਲ, ਪਿੰਡ ਵਿਰਕ ਨੂੰ ਛੱਡ ਕੇ ਪੰਜਾਬ ਦੇ ਵਿੱਚ ਲਗਭਗ ਸਾਰੇ ਸਕੂਲ, ਹਾਂਜੀ, ਜਿੱਥੇ ਪੜ੍ਹਾਉਣ ਵਾਲੇ ਪੰਜਾਬੀ ਅਧਿਆਪਕ ਨੇ, ਹਾਂਜੀ, ਮੈਡਮਾਂ ਨੇ, ਹਾਂਜੀ, ਤੇ ਸਰਕਾਰ ਚਲਾ ਰਹੀ ਹੈ, ਹਾਂਜੀ, ਉੱਥੇ ਬੱਚੇ ਜਿਹੜੇ ਪ੍ਰਵਾਸੀ ਮਜ਼ਦੂਰਾਂ ਦੇ ਜਾਂਦੇ ਆ, ਉਹ ਵੀ ਗਿਣਤੀ ਪੂਰੀ ਕਰਨ ਦੇ ਲਈ। ਇਹ ਵੀ ਦੁਖਾਂਤ ਹੈ।
ਹਾਂਜੀ, ਹੈ।
ਕਿਉਂਕਿ ਇਹ ਵਰਲਡ ਲੈਵਲ ਤੇ ਆਪ ਜੀ ਦੇ ਜ਼ਰੀਏ ਇਹ ਗੱਲ ਜਾਣੀ ਬਣਦੀ ਤਾਂ ਕਿ ਇਹਦੇ ਤੇ ਚਿੰਤਾ ਕੀਤੀ ਜਾਵੇ।
ਹਾਂਜੀ, ਹਾਂਜੀ, ਜ਼ਰੂਰ, ਅੱਛਾ, ਹਾਂਜੀ, ਹਾਂਜੀ।
ਕੀ ਕਹਿਣਾ ਚਾਹੋਗੇ ਇਹਦੇ ਲਈ?
ਇਹ ਪਰ ਮੈਨੂੰ ਇਹਦੇ ਬਾਰੇ ਟੂ ਮੱਚ ਨੌਲੇਜ ਤਾਂ ਹੈ ਨਹੀਂ, ਪਰ ਅਗਾਂਹ ਤੋਂ ਮੈਂ ਜਾਂਚ ਕਰੂੰਗਾ ਹੋਰ।
ਚਿੰਤਾ ਦਾ ਵਿਸ਼ਾ ਤਾਂ ਹੈ।
ਚਿੰਤਾ, ਹਾਂਜੀ, ਕਰਾਂਗੇ ਜ਼ਰੂਰ, ਹਾਂਜੀ।
ਹੈ ਨਾ? ਤੁਸੀਂ
ਜੋ ਹੋ ਸਕਦੇ ਬਾਹਰਲੇ NRI ਜ਼ਰੂਰ ਕਰੋਗੇ। ਗੁਰਦੁਆਰਾ ਸਾਹਿਬ ਨੂੰ ਅਸੀਂ ਦੱਸਾਂਗੇ, ਹੈ ਨਾ, ਗੁਰਦੁਆਰੇ ਜਿੰਨੇ ਵੀ ਹੈਗੇ ਗੁਰਦੁਆਰੇ, ਉੱਥੇ ਉਹਨਾਂ ਸਾਰੀ ਸੰਗਤ ਜੁੜਦੀ ਆ। ਤੇ
ਜਦੋਂ ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਪ੍ਰਾਇਮਰੀ ਸਕੂਲਾਂ ਵਿੱਚ ਜਾ ਕੇ, ਜੀ, ਕਿ ਉੱਥੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਪੜ੍ਹਦੇ, ਪੜ੍ਹਾਉਣ ਵਾਲੇ ਪੰਜਾਬੀ ਨੇ।
ਹਾਂਜੀ, ਹਾਂਜੀ।
ਜਦੋਂ ਅਸੀਂ ਦੇਖਦੇ ਹਾਂ ਕਿ ਵੱਡੇ ਸ਼ਹਿਰਾਂ ਦੇ ਵਿੱਚ ਮਾਲਕ ਜਿਹੜੇ ਆ, ਉਹ ਪ੍ਰਵਾਸੀ ਨੇ, ਪੜ੍ਹਨ ਵਾਲੇ ਬੱਚੇ ਜਿਹੜੇ ਉਹ ਪੰਜਾਬੀ।
ਹਾਂਜੀ, ਫੈਸਲੇ ਤਾਂ ਮਾਲਕ ਨੇ ਕਰਨੇ ਹੁੰਦੇ ਨਾ।
ਫੈਸਲੇ ਮਾਲਕ ਨੇ ਕਰਨੇ। ਫਿਰ ਉੱਥੋਂ ਸਾਨੂੰ ਇਹ ਵੀ ਲੱਗਦਾ, ਜਿਵੇਂ ਆਪ ਜੀ ਬਾਣੇ ਦੇ ਵਿੱਚ ਹੋ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਨ ਲਈ ਬੰਦੇ ਕਿੱਥੋਂ ਲਿਆਵਾਂਗੇ? ਚਿੰਤਾ ਦਾ ਵਿਸ਼ਾ।
ਹਾਂਜੀ, ਇਹ ਤਾਂ ਬਹੁਤ ਵੱਡਾ ਚਿੰਤਾ ਦਾ ਵਿਸ਼ਾ ਹੈ ਜੀ।
ਹੈ ਨਾ ਜੀ?
ਹਾਂਜੀ, ਹਾਂ। ਇਹਦਾ ਹੱਲ ਤਾਂ ਦੇਖੋ ਗੌਰਮੈਂਟ ਹੀ ਕਰ ਸਕਦੀ ਆ, ਗੌਰਮੈਂਟ ਕਰ ਸਕਦੀ ਜਾਂ ਜਿਹੜੇ ਉੱਚ ਹਾਈ ਲੈਵਲ ਦੇ ਬੰਦੇ ਆ, ਪਿੰਡਾਂ ਦੇ ਸਰਪੰਚ ਆ ਜਾਂ ਹੋਰ ਆ, ਹੈ ਨਾ, ਹਾਈ ਲੈਵਲ ਦੇ ਕਰ ਸਕਦੇ ਕਰਕੇ ਡਿਸੀਜਨ ਤਾਂ ਉਹਨਾਂ ਰਾਹੀਂ ਹੋਣੇ ਆ ਨਾ, ਆਮ ਪਬਲਿਕ ਰਾਹੀਂ ਤਾਂ ਹੋ ਨਹੀਂ ਸਕਦੇ।
ਹਾਂ, ਵੈਸੇ ਇਹ ਆ ਵੀ ਸਮਾਜਿਕ ਜਥੇਬੰਦੀਆਂ, ਸਮਾਜਿਕ ਲੋਕ, ਬੁੱਧੀਜੀਵੀ ਵਰਗ, ਸਾਰਿਆਂ ਦੇ ਲਈ ਇੱਕ ਚਿੰਤਾ ਦਾ ਵਿਸ਼ਾ ਇਹ ਹੈਗਾ।
ਹਾਂਜੀ, ਹਾਂਜੀ। ਪੱਕਾ, ਜ਼ਰੂਰ।
ਜਦੋਂ ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ, ਜੀ, ਸਰਕਾਰੀ ਪ੍ਰਾਇਮਰੀ ਸਕੂਲਾਂ ਦੇ ਵਿੱਚ, ਹਾਂਜੀ, ਜੇ ਉੱਥੇ ਇੱਕ ਅਧਿਆਪਕ ਤਾਂ 5, 7, 10, 15, 18 ਬੱਚੇ ਨੇ ਪੜ੍ਹਦੇ, ਉਹ ਵੀ ਅਧਿਆਪਕ ਦੀ ਜੌਬ ਬਚਾਉਣ ਦੇ ਲਈ ਅਧਿਆਪਕ ਵੱਲੋਂ ਵੱਖ-ਵੱਖ ਡੇਰਿਆਂ ਤੇ ਜਾ ਕੇ ਪ੍ਰਵਾਸੀ ਮਜ਼ਦੂਰਾਂ ਦੇ ਬੱਚੇ ਫੜ ਕੇ ਸਕੂਲ 'ਚ ਭਰਤੀ ਕੀਤੇ ਹੁੰਦੇ ਆ। ਇਹ ਹਾਲਾਤ ਪੰਜਾਬ ਦੇ ਵਿੱਚ ਪੰਜਾਬੀ ਸਕੂਲਾਂ ਦੇ। ਇਹ ਠੀਕ ਤੁਹਾਡਾ ਵਿਸ਼ਾ ਬਹੁਤ ਚੰਗਾ ਕਿ ਪੰਜਾਬੀ ਮਾਂ ਬੋਲੀ, ਇਹਨੂੰ ਬਚਾਉਣਾ ਸਾਡੀ ਜ਼ਿੰਮੇਵਾਰੀ ਆ। ਜੇ ਸਾਡੇ ਕੋਲ ਪੰਜਾਬੀ ਮਾਂ ਬੋਲੀ ਖੁੱਸ ਗਈ ਤੇ ਅਸੀਂ ਫਿਰ ਕਾਹਦੇ ਪੰਜਾਬੀ? ਤੇ ਸਾਡੇ ਧਾਰਮਿਕ ਗ੍ਰੰਥ ਉਹ ਕੌਣ ਪੜ੍ਹੂ, ਕੌਣ ਵਿਆਖਿਆ ਕਰਕੇ ਸਮਝਾਊ, ਕੌਣ ਸਾਡੇ ਪ੍ਰਚਾਰਕ ਬਣਨਗੇ? ਇਹ ਅੱਜ ਸਾਨੂੰ 10 ਸਾਲ ਬਾਅਦ ਕੀ ਹੋਣਾ, ਉਹਦੇ ਤੇ ਚਿੰਤਾ ਕਰਨੀ ਬਣਦੀ ਹੈਗੀ ਆ, ਹੈ ਨਾ ਜੀ?
ਹਾਂਜੀ। ਨਹੀਂ, ਇੱਕ ਆਪਣਾ ਪੰਜਾਬੀਆਂ ਦਾ, ਸਿੱਖਾਂ ਦਾ ਪਹਿਲਾਂ ਤੋਂ ਲੈ ਕੇ ਗੱਲ ਰਹੀ ਆ ਤੇ ਆਪਾਂ ਸਾਰਿਆਂ ਤੋਂ ਅਖੀਰ ਤੇ ਹੀ ਸਾਨੂੰ ਸਮਝ ਆਉਂਦੀ ਆ। ਜਿਹੜੀ ਹੋਰ ਕੌਮਾਂ ਆ, ਉਹ ਪਹਿਲਾਂ ਸੋਚਦੀਆਂ ਫਿਊਚਰ ਦਾ, ਹੈ ਨਾ। ਅਸੀਂ ਜਦੋਂ ਸਭ ਕੁਝ ਹੋ ਹਟਦਾ, ਫੇਰ ਸੋਚੀਦਾ ਵੀ ਸਾਡੇ ਨਾਲ ਆਹ ਹੋ ਗਿਆ।
ਚਲੋ ਫੇਰ ਵੀ ਉੱਠ ਤਾਂ ਖੜ੍ਹੀਦਾ, ਸੋਚ ਤਾਂ ਲਈਦਾ।
ਹਾਂਜੀ।
ਫੇਰ ਜਦੋਂ ਉੱਠ ਖੜ੍ਹੀਦਾ।
ਆਪਣੇ ਵਰਗੇ ਬਹਾਦਰ ਵੀ ਹੈ ਨਹੀਂ ਕੋਈ, ਪਰ ਜੇ ਆਪਾਂ ਕਰਨਾ ਚਾਹੀਏ ਸਭ ਕੁਝ ਕਰ ਸਕਦੇ ਹਾਂ।
ਫੇਰ ਕਰ ਲਈਦਾ।
ਹੁਣ ਦੇਖੋ, ਗੋਰਿਆਂ ਨੇ 200 ਸਾਲ ਇੰਡੀਆ ਤੇ ਰਾਜ ਕੀਤਾ, 100 ਸਾਲ ਇੰਡੀਆ, ਇਹ ਪੰਜਾਬੀਆਂ ਤੇ ਨਹੀਂ ਰਾਜ ਕਰ ਸਕੇ ਕੋਈ ਵੀ, ਹੈ ਨਾ? ਅਬਦਾਲੀ ਨੂੰ ਵੀ ਦੇਖ ਲਓ, ਅਬਦਾਲੀ ਜਦੋਂ ਚੋਰੀ ਕਰਕੇ ਜਾਂਦਾ ਹੁੰਦਾ ਸੀ, ਉਹ ਆਪਣੇ ਪੰਜਾਬੀਆਂ ਨੇ ਰੋਕਿਆ ਉਹਨਾਂ ਨੂੰ, ਹੈ ਨਾ?
ਪੰਜਾਬੀ
ਕਰ ਸਕਦੇ ਸਭ ਕੁਝ, ਜੇ ਕਰਨ ਤਾਂ, ਇਕੱਠੇ ਹੋਣ ਤਾਂ ਸਭ ਕੁਝ ਹੋ ਸਕਦਾ। ਹੁਣ ਮੈਨੂੰ ਲਾਡੀ ਹੋਣਾਂ ਤੇ ਬਹੁਤ ਖੁਸ਼ੀ ਆ।
ਜੀ, ਜੀ।
ਜਿਹੜੇ ਹੋਣਾਂ, ਮੈਂ ਦੋ ਤਿੰਨ ਵਾਰੀ ਮਿਲਿਆ ਇਹਨਾਂ ਨੂੰ, ਬਹੁਤ ਵਾਰੀ, ਤੇ ਮੈਨੂੰ ਇਹ ਜੋ ਕੰਮ ਕਰ ਰਿਹਾ ਨਾ, ਤੇ ਮੈਂ ਕਈ ਸਾਲਾਂ ਦਾ ਇੱਥੋਂ ਆਉਂਦਾ ਰਹਿੰਦਾ, 20-30 ਸਾਲ ਦਾ, ਤੇ ਇਹ ਜੋ ਇਹ ਕੰਮ ਕਰ ਰਹੇ ਮੈਂ ਦੇਖਿਆ ਨਹੀਂ ਕਦੇ ਅੱਗੇ।
ਸਰਪੰਚ ਸਾਹਿਬ ਬੜੇ
ਤੇ ਇਹਨਾਂ ਦਾ ਸੁਭਾਅ ਵੀ ਬਹੁਤ ਚੰਗਾ ਆ, ਤੇ ਤਾਂ ਮੈਂ ਤਾਂ ਇਹਨਾਂ ਨੂੰ ਜਿੰਨਾ ਹੋ ਸਕਦਾ ਹੌਸਲਾ ਅਫਜ਼ਾਈ ਦਿੰਦਾ ਵੀ ਤੁਸੀਂ ਜਿੱਦਾਂ ਵੀ ਹੈਗਾ, ਵੀ ਸਾਰਿਆਂ ਨੂੰ ਤਾਂ ਤੁਸੀਂ ਖੁਸ਼ ਕਦੇ ਨਹੀਂ ਕਰ ਸਕਦੇ, ਸਾਰਿਆਂ ਨੂੰ ਸਾਰਾ ਟਾਈਮ ਕਦੇ ਵੀ ਨਹੀਂ ਕੋਈ ਖੁਸ਼ ਕਰ ਸਕਦਾ।
ਹਾਂਜੀ, ਹਾਂਜੀ।
ਹੁਣ ਇਹ ਵੀ ਗੁਰੂ ਨਾਨਕ ਦੇਵ ਜੀ ਨੂੰ ਵੀ ਉੱਥੇ ਵੀ ਲੋਕ ਕਈ ਸ਼ੱਕ ਕਰਦੇ ਸੀ। ਤੇ ਇਸ ਕਰਕੇ ਇਹ ਵੀ ਜਿੰਨਾ ਹੋ ਸਕਦਾ ਤੁਸੀਂ ਕਰੀ ਜਾਓ ਡਟ ਕੇ, ਹੈ ਨਾ? ਤੇ ਜੇ ਦੇਖੋ ਹੁਣ ਜਿੱਦਾਂ ਅਸੀਂ ਪੰਜਾਬੀ ਲਿਸਨਰਜ਼ ਕਲੱਬ ਵੀ ਮੈਂ ਸ਼ੁਰੂ ਕੀਤਾ ਸੀ ਨਾ 30 ਸਾਲ ਪਹਿਲਾਂ, ਸਾਡੇ ਉੱਥੇ ਇੱਕ, ਇਸ ਵੇਲੇ ਉਹ 4 ਲੱਖ ਆਬਾਦੀ ਦੇ ਮੇਅਰ ਬਣੇ ਹੋਏ ਆ। ਉਹਨਾਂ ਦਾ ਮੈਂ ਬਿਆਨ ਸੁਣਿਆ ਸੀ, ਉਹਨਾਂ ਨੇ ਕਿਹਾ ਸੀ ਵੀ ਜੇ ਤੁਸੀਂ ਕੁਛ ਕਰਨਾ ਚਾਹੁੰਦੇ ਨਾ, ਤੁਸੀਂ ਕਰ ਲਓ, ਜੇ ਤਾਂ ਤੁਹਾਡਾ ਕੰਮ ਚੰਗਾ ਹੋਊਗਾ, ਤੁਹਾਡੇ ਨਾਲ ਸਾਥ ਮਿਲ ਜਾਣਾ, ਜੇ ਤੁਹਾਡਾ ਕੰਮ ਨਾ ਚੰਗਾ, ਫਿਰ ਤੁਹਾਨੂੰ ਸਾਥ ਨਹੀਂ ਕਿਸੇ ਨੇ ਦੇਣਾ। ਤਾਂ ਉਹਦੀ ਗੱਲ ਮੈਨੂੰ ਹੁਣ ਤੋਂ ਚੇਤੇ ਆ।
ਕੰਮ ਕਰੋ।
ਹਾਂਜੀ, ਮੈਂ ਉਹ ਕਹਿੰਦਾ ਕਿਸੇ ਗੌਰਮਿੰਟ ਤੇ, ਕਿਸੇ ਮਿਊਨਿਸਪਲ ਆਫਿਸ, ਕਿਸੇ ਤੇ ਨਾ ਆਸ ਰੱਖੋ। ਤੁਸੀਂ ਕੁਛ ਕਰਨਾ ਚਾਹੁੰਦੇ ਨਾ, ਸ਼ੁਰੂ ਕਰ ਦਿਓ, ਤੇ ਜੇ ਤੁਹਾਡਾ ਕੰਮ ਚੰਗਾ, ਤੁਹਾਡੇ ਨਾਲ ਸਾਥ ਮਿਲ ਹੀ ਜਾਣਾ, ਹੈ ਨਾ? ਤੇ
ਬਿਲਕੁਲ, ਬਿਲਕੁਲ। ਤੇ ਸਾਡਾ ਵੀ ਤੁਹਾਨੂੰ ਸਲੂਟ ਹੈ, ਸਲਾਮ ਹੈ ਕਿ ਤੁਸੀਂ ਵਿਦੇਸ਼ ਦੀ ਧਰਤੀ ਤੇ।
ਇੱਕ ਮੈਂ ਹੋਰ ਗੱਲ ਕਹਿਣੀ ਚਾਹੁੰਦਾ।
ਜੀ।
ਤੇ ਇਹ ਜਿਹੜੇ ਜਿੱਦਾਂ ਦਾ ਇਹ ਪ੍ਰੋਗਰਾਮ ਅੱਜ ਹੋਇਆ, ਇਹ ਮੈਂ ਹਰੇਕ ਸਾਲ ਕੋਸ਼ਿਸ਼, ਮੈਂ ਜਿੰਨਾ ਚਿਰ ਮੈਂ ਜੀਣਾ, ਓਨਾ ਚਿਰ ਤਾਂ ਇੱਕ ਵਾਰੀ, ਹਰੇਕ ਸਾਲ 'ਚ ਇੱਕ ਵਾਰੀ ਹੋਇਆ ਕਰੂਗਾ ਜ਼ਰੂਰ।
ਜੀ, ਜੀ। ਵਾਹ ਜੀ ਵਾਹ।
ਤੇ ਮੇਰੇ ਜਾਣ ਤੋਂ ਬਾਅਦ ਵੀ ਮੈਂ ਕੋਸ਼ਿਸ਼ ਕਰੂੰਗਾ ਵੀ ਮੇਰੇ ਬੱਚੇ ਇਹ ਕੈਰੀ ਔਨ ਕਰੂਗੇ।
ਵਾਹ ਜੀ, ਬਹੁਤ ਚੰਗੀ ਗੱਲ, ਬਹੁਤ ਵਧਾਈ ਦੇ ਪਾਤਰ ਹੋ ਤੁਸੀਂ। ਆਉਣ ਵਾਲੇ ਸਮੇਂ ਦੇ ਲਈ, ਆਪਣੇ ਜਾਣ ਤੋਂ ਬਾਅਦ ਚ ਵੀ ਤੁਸੀਂ ਪ੍ਰਬੰਧ ਕਰ ਰਹੇ ਹੋ।
ਹਾਂਜੀ।
ਔਰ ਹਰ ਸਾਲ ਇਸ ਸਕੂਲ ਦੇ ਵਿੱਚ ਸਮਾਗਮ ਦੀ ਔਰ ਪੰਜਾਬੀ ਮਾਂ ਬੋਲੀ ਨੂੰ ਪ੍ਰਮੋਟ ਕਰਨ ਦੇ ਲਈ।
ਵੀ ਇਸੇ ਸਕੂਲੇ ਮੈਂ 58 ਸਾਲ ਪਹਿਲਾਂ ਪੰਜਵੀਂ ਪਾਸ ਕਰਕੇ ਗਿਆ ਸੀ।
<laughs> ਔਰ ਖਾਸ ਕਰਕੇ ਪਿੰਡ ਵਿਰਕ, ਵਿਰਕ ਦੇ ਜਿਹੜੇ ਲੋਕ ਹੈਗੇ ਆ, ਉਹ ਐਜੂਕੇਸ਼ਨ ਨੂੰ ਸਮਰਪਿਤ ਹੈ।
ਹਾਂਜੀ। ਹਾਂਜੀ।
ਇੱਥੇ ਵੱਖ-ਵੱਖ ਸੰਸਥਾਵਾਂ ਜਿਹੜੀਆਂ, ਹਾਂਜੀ, ਉਹ ਸਕੂਲ ਦੀ ਬਹੁਤ ਸਪੋਰਟ ਵੀ ਕਰਦੀਆਂ।
ਮੈਨੂੰ ਇਸ ਗੱਲ ਦੀ ਵੀ ਬਹੁਤ ਖੁਸ਼ੀ ਹੋਈ ਵੀ ਇਹਨਾਂ ਨੇ, ਸੁਮੀਤ ਬਸਰਾ ਨੇ ਦੱਸਿਆ ਵੀ ਪਿੰਡ ਵਿੱਚ ਲਾਇਬ੍ਰੇਰੀ ਇੱਕ ਹੈਗੀ ਆ।
ਹਾਂਜੀ।
ਤੇ ਇੱਕ ਦੂਜੀ ਹੋਰ ਖੋਲ੍ਹਣ ਦੀ ਇਹ ਆਸ ਰੱਖਦੇ ਆ, ਜਦੋਂ ਜੰਝ ਘਰ ਖੁੱਲ੍ਹਣਾ, ਹੈ ਨਾ?
ਹਾਂਜੀ,
ਤੇ ਉਦੋਂ ਫਿਰ ਦੂਜੀ ਲਾਇਬ੍ਰੇਰੀ ਵੀ ਹੋਊਗੀ, ਉਹਦੇ ਵਿੱਚ ਵੀ ਜਿੰਨਾ ਹੋ ਸਕਦਾ ਅਸੀਂ ਯੋਗਦਾਨ ਪਾਵਾਂਗੇ।
ਜੀ, ਜੀ, ਜੀ।
ਤੇ ਹਾਂਜੀ, ਇੱਕ ਮੈਂ ਹੋਰ ਇਹਨਾਂ ਨੂੰ ਬੇਨਤੀ ਕੀਤੀ ਸੀ ਭਈ ਆਪਣੇ ਵਿਰਕ ਗੋਤ ਦੇ ਨਵਾਬ ਕਪੂਰ ਸਿੰਘ ਜੀ ਵਿਰਕ ਹੋਏ ਆ, ਜਿਹੜੇ ਅਕਾਲ ਤਖਤ ਦੇ ਤੀਜੇ ਜਥੇਦਾਰ ਸੀ।
ਵਾਹ ਜੀ ਵਾਹ।
ਤੇ ਮੈਂ ਚਾਹੁੰਦਾ ਵੀ ਉਹਨਾਂ ਦੀ ਯਾਦ ਵਿੱਚ ਨਾ ਇੱਕ ਹਰੇਕ ਸਾਲ ਆਪਾਂ ਉਹਨਾਂ ਲਈ ਇੱਕ ਸੈਲੀਬ੍ਰੇਸ਼ਨ ਪ੍ਰੋਗਰਾਮ ਰੱਖਿਆ ਕਰੀਏ।
ਬਹੁਤ ਅੱਛੇ।
ਮਨਾਉਣ ਦਾ, ਹੈ ਨਾ?
ਜੀ, ਜੀ, ਜੀ।
ਤੇ ਆਪਾਂ ਕਰਕੇ ਇਹ ਸਾਡੇ ਆਪਣੇ ਸਾਰਿਆਂ ਦੇ ਵਡੇਰੇ ਉਹ ਸੀਗੇ, ਉਹਨਾਂ ਨੇ ਬੰਦਾ ਸਿੰਘ ਬਹਾਦਰ ਤੋਂ ਬਾਅਦ ਸਿੱਖ ਕੌਮ ਦੇ ਮੁਖੀ ਸੀਗੇ ਉਹ।
ਵਾਹ ਜੀ ਵਾਹ।
ਹਾਂਜੀ।
ਜੀ, ਜੀ।
ਤੇ ਕਈਆਂ ਨੂੰ ਇਸ ਗੱਲ ਦਾ ਪਤਾ ਹੈ, ਕਈਆਂ ਨੂੰ ਨਹੀਂ ਪਤਾ। ਉਹਨਾਂ ਬਾਰੇ ਗੂਗਲ ਤੋਂ ਵੀ ਰਿਸਰਚ ਹੋ ਸਕਦੀ, ਕਿਤਾਬਾਂ ਵੀ ਲਿਖੀਆਂ ਆ। ਤੇ ਆਪਾਂ ਨੂੰ ਜ਼ਰੂਰ ਉਹਦੇ ਬਾਰੇ ਜਾਣਕਾਰੀ ਉਹ ਵਧਾਉਣੀ ਚਾਹੀਦੀ ਵਿਰਕ ਨੂੰ, ਹੈ ਨਾ, ਤੇ ਉਹਦੇ ਬਾਰੇ ਇਹ ਵਿਚਾਰ ਹੈ।
ਬਿਲਕੁਲ ਜੀ, ਬਹੁਤ ਅੱਛੀ ਗੱਲ ਹੈ।
ਹਾਂਜੀ,
ਤੇ ਸਕੂਲ ਜਿਹੜਾ ਇਹ ਹੈਗਾ ਨਾਲ ਸਰਕਾਰੀ ਸੈਕੰਡਰੀ ਸਕੂਲ ਹੈਗਾ, ਇੱਥੇ NRI ਸੱਜਣਾਂ ਦਾ ਬਹੁਤ ਵੱਡਾ ਯੋਗਦਾਨ ਹੈ, ਇਲਾਕੇ ਭਰ ਦੇ ਵਿੱਚ ਨਾਮ ਹੈ ਸਕੂਲ ਦਾ, ਤੇ ਤੁਹਾਡਾ ਵੀ ਬੜਾ ਵੱਡਾ ਯੋਗਦਾਨ ਹੈ।
ਅਸੀਂ ਉੱਥੇ ਨਾ ਸੰਤ ਬਾਬਾ ਫੂਲਾ ਸਿੰਘ ਦੀ ਯਾਦ ਵਿੱਚ ਜੋੜ ਮੇਲਾ ਕਰਾਈਦਾ ਇੰਗਲੈਂਡ ਵਿੱਚ, ਤੇ ਅਸੀਂ ਇਸ ਸਕੂਲ ਦੀ ਮੁਰੰਮਤ ਲਈ ਵੀ ਜਿੰਨਾ ਹੋ ਸਕਿਆ ਅਸੀਂ ਮਾਇਆ ਦਾਨ ਕੀਤੀ ਸੀ, ਤੇ ਆਹ ਛੱਪੜ ਪਿੱਛੇ ਕੀਤਾ, ਉਹਦੇ ਲਈ ਵੀ ਯੋਗਦਾਨ ਪਾਇਆ ਸੀ ਸਾਰਿਆਂ ਤੇ ਅਗਾਂਹ ਤੋਂ ਅਸੀਂ ਇੱਕ ਜਿੱਦਾਂ ਜੀ ਆਇਆਂ ਨੂੰ ਤੇ ਵਿਰਕ ਆਉਣ ਦਾ ਧੰਨਵਾਦ, ਉਹ ਬੋਰਡ ਲਗਾ ਰਹੇ ਹਾਂ।
ਬਹੁਤ ਅੱਛੀ ਗੱਲ, ਬਹੁਤ ਵਧੀਆ। ਅੱਛਾ ਜੀ।
ਹਾਂਜੀ, ਤੇ ਉਹ ਵੀ ਸਰਪੰਚ ਉਹਨਾਂ ਨੂੰ ਪੁੱਛਿਆ ਸੀ, ਸਾਰਾ ਉਹਦੀ ਤਿਆਰੀ ਆ ਤੇ ਉਹ ਲਿਖਣ ਨੂੰ ਰਹਿ ਗਿਆ ਹੁਣ, ਤਾਂ ਉਹ ਕਹਿੰਦੇ ਮੇਰੇ ਅਗਲੇ ਗੇੜੇ ਵਿੱਚ ਫਿਰ ਉਹ ਲੱਗ ਜਾਊਗੀ।
ਬਹੁਤ ਅੱਛਾ।
ਜੋ ਪੰਜ ਸੜਕਾਂ ਜਿਹੜੀਆਂ ਵਿਰਕ ਨੂੰ ਆਉਂਦੀਆਂ ਨਾ, ਉੱਥੇ ਲੱਗੇ ਹੋ ਕੇ ਤੇ ਅਸੀਂ ਲਿਖਿਆ ਕਿ ਵਿਰਕ ਪਿੰਡ ਆਉਣ ਦਾ ਤੁਹਾਡਾ ਧੰਨਵਾਦ, ਵਾਹਿਗੁਰੂ ਤੁਹਾਨੂੰ ਤੰਦਰੁਸਤੀ ਬਖਸ਼ੇ ਤੇ ਚੜ੍ਹਦੀ ਕਲਾ 'ਚ ਰੱਖੇ, ਹੈ ਨਾ। ਤੇ ਜਾਣ ਵੇਲੇ ਲਿਖਿਆ ਹੈ ਵੀ ਵਿਰਕ ਪਿੰਡ 'ਚ ਆਉਣ ਦਾ ਧੰਨਵਾਦ, ਵਾਪਸ ਫਿਰ ਆਇਓ।
ਜੀ, ਕਿਆ ਬਾਤ ਹੈ, ਫਿਰ ਆਇਓ, ਹੈ ਨਾ। ਜਿੱਦਾਂ ਅਸੀਂ ਅੱਜ ਆਏ ਤੁਹਾਡੇ ਕੋਲ, ਅਸੀਂ ਫੇਰ ਆਵਾਂਗੇ। ਤੁਸੀਂ ਯੂਕੇ ਤੋਂ ਆ ਕੇ ਪ੍ਰੋਗਰਾਮ ਕਰਿਓ, ਅਸੀਂ ਫੇਰ ਤੁਹਾਡੇ ਕੋਲ ਆਵਾਂਗੇ।
ਹਾਂਜੀ, ਹਾਂ, ਜ਼ਰੂਰ, ਜ਼ਰੂਰ। ਤੁਸੀਂ ਯੂਕੇ ਸਾਡੇ ਕੋਲ ਵੀ ਆ, ਸਾਡੇ ਜੋੜ ਮੇਲੇ ਤੇ ਆਇਓ। ਅਸੀਂ ਇਸ ਸਾਲ 25, 26, 27 ਨੂੰ ਸਮੈਦਿਕ ਗੁਰਦੁਆਰੇ ਹਾਈ ਸਟਰੀਟ 'ਚ ਰੱਖਿਆ, ਤੁਸੀਂ welcome ਆ।
ਅਸੀਂ ਤੁਹਾਨੂੰ ਪਾਸਪੋਰਟ ਦੀ ਫੋਟੋਕਾਪੀ ਦੇ ਦੇਣੀ ਆ ਹੁਣ।
ਨਹੀਂ, ਨਹੀਂ, ਤੁਸੀਂ ਨਹੀਂ, ਮੈਂ ਜੋਕ ਨਹੀਂ ਕਰਦਾ, ਹਾਸਾ ਨਹੀਂ।
ਨਹੀਂ,
ਨਹੀਂ, ਅਸੀਂ ਸੈਮੀਨਾਰ ਕਰਾ ਰਹੇ ਹਾਂ, ਤੁਸੀਂ ਉੱਥੇ ਮੈਂ ਤੁਹਾਡੀ ਰਾਹਦਾਰੀ ਪਾਊਂਗਾ।
ਬਿਲਕੁਲ, ਬਿਲਕੁਲ, ਅਸੀਂ ਤੁਹਾਨੂੰ ਭੇਜ ਦੇਣਾ ਜੀ ਪਾਸਪੋਰਟ ਤੁਹਾਡੇ ਕੋਲ।
ਮੈਂ ਜੂਨ ਵਿੱਚ ਫੇਰ ਆ ਰਿਹਾ, ਜਦੋਂ ਮਰਜ਼ੀ ਦੇ ਦਿਓ ਸਾਨੂੰ, ਉਹ ਤੁਹਾਨੂੰ ਪਾ ਦੇਵਾਂਗੇ। ਬਾਕੀ ਤੁਹਾਡੇ ਵੀਜ਼ਾ ਲਾਉਣਾ ਤੁਹਾਡਾ ਕੰਮ ਆ।
ਹਾਂ, ਬਿਲਕੁਲ ਜੀ, ਬਿਲਕੁਲ, ਬਹੁਤ ਜ਼ਰੂਰ ਉੱਥੇ ਵੀ ਅਸੀਂ ਕਵਰੇਜ ਕਰਨ ਆਵਾਂਗੇ।
welcome ਹੋਵੋਗੇ ਉੱਥੇ ਆਉਣ ਲਈ। ਹਾਂ, ਜ਼ਰੂਰ, ਕਿਉਂ ਨਹੀਂ। ਹਾਂਜੀ, ਹਾਂਜੀ।
ਬਹੁਤ ਧੰਨਵਾਦ ਜੀ, ਬਹੁਤ ਖੁਸ਼ੀ ਹੋਈ, ਚੰਗਾ ਲੱਗਿਆ ਤੁਹਾਡੇ ਨਾਲ ਅੱਜ ਵਿਚਾਰ ਸਾਂਝੇ ਕਰਕੇ। ਪੰਜਾਬੀ ਮਾਂ ਬੋਲੀ, ਇਹਨੂੰ ਅੱਜ ਪ੍ਰਮੋਟ ਕਰਨ ਦੀ ਕੋਸ਼ਿਸ਼ ਹੈਗੀ ਆ, ਪਰ ਇਹ ਕਿਤੇ ਨਾ ਕਿਤੇ ਅੱਜ ਸਾਨੂੰ ਜਦੋਂ ਅਸੀਂ ਪੰਜਾਬ ਦੇ ਵਿੱਚ
ਇਹ ਤਾਂ ਹੈਗਾ ਹੀ ਆ ਆਪਣੀ, ਇਹ ਤਾਂ ਘਰ ਘਰ 'ਚ ਸਟੋਰੀ ਆ। ਦੇਖੋ, ਉਹ ਸਾਰੇ ਪਤਾ ਕੀ ਮੇਨ ਪ੍ਰੋਬਲਮ ਇਹ ਹੈ ਨਾ, ਜਿਹੜੇ ਇੰਡੀਅਨ ਸੀਰੀਅਲ ਲੱਗੇ ਹੋਏ ਆ ਘਰਾਂ ਘਰਾਂ ਵਿੱਚ ਨਾ, ਅਸੀਂ ਦੇਖਿਆ ਕਈ ਸਾਲ ਪਹਿਲਾਂ ਵੀ, ਉਹ ਬੰਦਾ ਬੇਸ਼ੱਕ ਉੱਥੇ ਮਰਿਆ ਪਿਆ ਹੋਵੇ ਨਾ, ਉਹਨੂੰ ਨਹੀਂ ਕਿਸੇ ਨੇ ਪੁੱਛਣਾ, ਸੀਰੀਅਲ ਨੂੰ ਜ਼ਰੂਰ ਦੇਖਦੇ ਆ। ਇਹ ਬਹੁਤ ਬਹੁਤ ਦੁਖਾਂਤ ਦੀ ਗੱਲ ਆ। ਉਹ ਸੀਰੀਅਲ ਰਾਹੀਂ ਨਾ, ਸੋਸ਼ਲ ਮੀਡੀਆ ਰਾਹੀਂ ਪੰਜਾਬੀ ਤੋਂ ਦੂਰ ਕੀਤਾ ਜਾ ਰਿਹਾ।
ਕੀਤਾ ਜਾ ਰਿਹਾ।
ਇਹ ਪਰ ਆਪਾਂ ਨੂੰ ਇਹ ਪੰਜਾਬੀ ਸੀਰੀਅਲ ਪਤਾ ਨਹੀਂ ਜੇ ਬਣਾਉਂਦੇ ਕੋਈ ਚੱਲਦੇ ਨਹੀਂ ਹੈਗੇ, ਪਰ ਜਾਂ ਇੰਨੇ ਮਸ਼ਹੂਰ ਨਹੀਂ ਹੁੰਦੇ, ਪਰ ਇਹ ਸਪੈਸ਼ਲੀ ਬੀਬੀਆਂ ਜੇ ਘਰ ਵਿੱਚ ਹੈ ਨਾ, ਉਹ ਹਿੰਦੀ ਸੀਰੀਅਲ ਬਹੁਤ ਦੇਖਦੇ ਆ, ਹੈ ਨਾ।
ਚਲੋ, ਇਹਦੇ ਲਈ
ਉਹ ਪ੍ਰੋਬਲਮ ਹੈ ਉਹਦੀ।
ਉਹਨਾਂ ਸੀਰੀਅਲ ਵਿੱਚ ਬਹੁਤ ਗਿਣਤੀ ਜਿਹੜੇ ਅੰਧ ਵਿਸ਼ਵਾਸੀ ਹੁੰਦੇ ਆ।
ਉਹਦਾ ਅਸਰ ਹੀ ਹੋਣਾ, ਉਹਦਾ ਅਸਰ ਤਾਂ ਹੋਣਾ ਹੀ ਆ ਨਾ। ਉਹ ਬੋਲਣਾ ਤਾਂ ਹੋਣਾ। ਹੁਣ ਭੈਣ ਨੂੰ ਦੀਦੀ ਕਹੀ ਜਾਣਾ ਤਾਂ ਹੋਰ ਕੀ, ਸਭ ਕੁਛ ਨਾ, ਸਾਰੀ ਬੋਲੀ ਖਰਾਬ ਹੋ ਜਾਂਦੀ ਆ।
ਮਾਂ ਨੂੰ ਮਾਮ, ਹੈਂ, ਪਾਪੇ ਨੂੰ ਡੈਡ।
ਹਾਂ। ਹਾਂ, ਹਾਂਜੀ, ਹਾਂਜੀ।
ਚਲੋ ਸਰ ਜੀ, ਵਿਰਕ ਸਾਹਿਬ, ਤੁਹਾਡੇ ਨਾਲ ਗੱਲਾਂ ਕਰਕੇ ਬਹੁਤ ਵਧੀਆ ਲੱਗਿਆ ਜੀ। ਆਸ ਕਰਦੇ ਹਾਂ ਤੁਸੀਂ ਫਿਰ ਵੀ ਇਸ ਤਰ੍ਹਾਂ ਪੰਜਾਬ ਦੇ ਵਿੱਚ ਪੰਜਾਬ ਦੀ ਚਿੰਤਾ ਕਰੋਗੇ, ਪੰਜਾਬੀ ਮਾਂ ਬੋਲੀ ਨੂੰ ਤੁਸੀਂ ਪ੍ਰਮੋਟ ਕਰੋਗੇ। ਬਹੁਤ ਧੰਨਵਾਦ ਜੀ।
ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਅੱਜ ਪਿੰਡ ਵਿਰਕ ਦੇ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਦੇ ਵਿੱਚ ਇੱਕ ਬਹੁਤ ਵੱਡਾ ਸਮਾਗਮ ਜਿਹੜਾ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਕੀਤਾ ਗਿਆ ਔਰ ਇਹ ਜਿਹੜਾ ਸਮਾਗਮ ਆ, ਇਹ ਪੰਜਾਬੀ ਲਿਸਨਰਜ਼ ਕਲੱਬ UK ਦੇ ਸਰਪ੍ਰਸਤ ਸਰਦਾਰ ਤਰਲੋਚਨ ਸਿੰਘ ਵਿਰਕ ਜੀ ਵੱਲੋਂ ਕਰਵਾਇਆ ਗਿਆ। ਉਹਨਾਂ ਦਾ ਵੱਡਾ ਸਹਿਯੋਗ ਇਸ ਸਮਾਗਮ ਨੂੰ ਕਰਵਾਉਣ ਦੇ ਵਿੱਚ ਰਿਹਾ ਔਰ ਉਹਨਾਂ ਦੀ ਨਾਲ ਗੱਲਬਾਤ ਕਰਨ ਤੋਂ ਬਾਅਦ ਅਸੀਂ ਇਹ ਜਾਣਿਆ ਕਿ ਉਹ ਪੰਜਾਬੀ ਮਾਂ ਬੋਲੀ ਦੇ ਪ੍ਰਤੀ ਕਾਫੀ ਚਿੰਤਤ ਨੇ ਔਰ ਵਿਦੇਸ਼ਾਂ ਵਿੱਚ ਵੀ ਪੰਜਾਬੀ ਮਾਂ ਬੋਲੀ ਦਾ ਜਿਹੜਾ ਪ੍ਰਚਾਰ ਪ੍ਰਸਾਰ ਵੱਡੇ ਪੱਧਰ ਤੇ ਕਰਵਾ ਰਹੇ ਨੇ ਔਰ ਇਸ ਹੀ ਆਪਣੇ ਮੁੱਦੇ ਨੂੰ ਲੈ ਕੇ ਉਹ ਆਪਣੇ ਪਿੰਡ ਆਏ। ਉਹਨਾਂ ਦਾ ਪਿੰਡ ਵਿਰਕ ਹੈ ਔਰ ਉਹਨਾਂ ਨੇ ਪੰਜਾਬੀ ਮਾਂ ਬੋਲੀ ਨੂੰ ਲੈ ਕੇ ਜਿਹੜੇ ਭਾਸ਼ਣ ਮੁਕਾਬਲੇ, ਡਰਾਇੰਗ ਮੁਕਾਬਲੇ ਔਰ ਸਪੀਚ ਮੁਕਾਬਲੇ, ਲਿਖਤੀ ਮੁਕਾਬਲੇ ਜਿਹੜੇ ਪੰਜਾਬੀ ਦੇ ਕਰਵਾਏ ਔਰ ਉਹਦੇ ਵਿੱਚ ਜਿਹੜੇ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਏ ਆ, ਉਹਨਾਂ ਨੂੰ ਕੈਸ਼ ਪ੍ਰਾਈਜ਼ ਦਿੱਤਾ। ਔਰ ਇਸ ਦੇ ਨਾਲ ਹੀ ਸ਼੍ਰੀ ਬੇਗਰਾਜ ਬਸਰਾ ਜੀ ਵੱਲੋਂ ਜਿਹੜਾ ਪਿੱਛੇ ਆਪਣੇ ਸਕੂਲ ਦਾ ਪੜ੍ਹਾਈ ਦਾ ਰਿਜ਼ਲਟ ਆਇਆ ਸੀਗਾ ਬੱਚਿਆਂ ਦਾ, ਉਹਦੇ ਵਿੱਚ ਜਿਹੜੇ ਬੱਚੇ ਫਸਟ, ਸੈਕੰਡ, ਥਰਡ ਆਏ ਸੀ, ਉਹਨਾਂ ਨੂੰ ਵੀ ਕੈਸ਼ ਪ੍ਰਾਈਜ਼ ਦਿੱਤੇ। ਔਰ ਇਹ ਟੋਟਲ ਜਿਹੜਾ 12,000 ਦੇ ਕਰੀਬ ਅੱਜ ਕੈਸ਼ ਪ੍ਰਾਈਜ਼ ਬੱਚਿਆਂ ਨੂੰ ਦਿੱਤੇ ਗਏ ਔਰ ਉਹਨਾਂ ਨੂੰ ਜਿਹੜਾ ਨਾਲ ਹੀ ਟਰੋਫੀਆਂ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਔਰ ਇਹਦੇ ਵਿੱਚ ਬੱਚਿਆਂ ਦੇ ਮਾਪਿਆਂ ਨੇ ਵੀ ਹਿੱਸਾ ਲਿਆ, ਗ੍ਰਾਮ ਪੰਚਾਇਤ ਵਿਰਕ ਨੇ ਵੀ ਇਸ ਸਮਾਗਮ ਦੇ ਵਿੱਚ ਹਿੱਸਾ ਲਿਆ ਔਰ ਹੋਰ ਵੀ ਪਤਵੰਤੇ ਜਿਹੜੇ ਵੱਖ-ਵੱਖ ਪਿੰਡਾਂ ਤੋਂ ਪਹੁੰਚੇ ਔਰ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੇ ਵਿਸ਼ੇ ਦੇ ਉੱਤੇ ਕਾਫੀ ਜਾਣਕਾਰੀ ਜਿਹੜੀ ਪਤਵੰਤਿਆਂ ਨੂੰ ਦਿੱਤੀ। ਔਰ ਇਸ ਉਪਰਾਲੇ ਲਈ ਮੈਂ ਸਰਦਾਰ ਤਰਲੋਚਨ ਸਿੰਘ ਵਿਰਕ ਜੀ ਦਾ ਗ੍ਰਾਮ ਪੰਚਾਇਤ ਵਿਰਕ ਵੱਲੋਂ ਧੰਨਵਾਦ ਕਰਦਾ ਹਾਂ ਔਰ ਮੈਂ ਆਸ ਕਰਦਾ ਹਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਵੀ ਉਹ ਅਜਿਹੇ ਉਪਰਾਲੇ ਸਾਡੇ ਸਕੂਲ ਦੇ ਵਿੱਚ ਕਰਵਾਉਂਦੇ ਰਹਿਣਗੇ ਤਾਂ ਕਿ ਜਿਹੜੇ ਬੱਚੇ ਆ ਉਹ ਪੜ੍ਹਾਈ ਦੇ ਵਿੱਚ ਹੋਰ ਵੀ ਜ਼ਿਆਦਾ ਮਿਹਨਤ ਕਰਨ ਔਰ ਉਤਸ਼ਾਹ ਦੇ ਨਾਲ ਆਪਣਾ ਜੀਵਨ ਪੱਧਰ ਉੱਚਾ ਕਰਨ ਔਰ ਤਾਂ ਕਿ ਉਹਨਾਂ ਦਾ ਭਵਿੱਖ ਜਿਹੜਾ ਉਜਵਲ ਹੋ ਸਕੇ। ਧੰਨਵਾਦ ਜੀ।